ਹਾਂਜੀ ਵੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰਿਓ, ਅੱਜ ਤੁਹਾਨੂੰ ਲੈ ਕੇ ਚੱਲਦੇ ਆਂ ਦਬੁਰਜੀ ਤੋਂ ਰਾਮਪੁਰਾ ਕੁਛ ਕੁ ਦੂਰੀ ਤੇ ਗੁਰਦੁਆਰਾ ਬਾਬਾ ਭੂਰੇ ਸਾਹਿਬ ਜੀ। ਇਹ ਗੁਰਦੁਆਰਾ ਇਤਿਹਾਸਕ ਗੁਰਦੁਆਰਾ ਹੈ, ਜਿੱਥੇ ਕਿ ਤੁਹਾਨੂੰ ਅਸੀਂ ਅੱਜ ਪੁਰਾਣੀਆਂ ਖੂਹ ਦੀਆਂ ਟਿੰਡਾਂ ਬਣਾਈਆਂ ਹੋਈਆਂ ਦਿਖਾਵਾਂਗੇ। ਇਹ ਮਤਲਬ ਖੂਹ ਜਿਹੜਾ ਆ ਬਹੁਤ ਹੀ ਪੁਰਾਣਾ ਆ ਤੇ ਜਿਹਦੇ ਵਿੱਚ ਹੁਣ ਮੈਨੂਫੈਕਚਰਿੰਗ ਕਰਕੇ ONKAR Mechanical ਵੱਲੋਂ ਇਹਨੂੰ ਤਿਆਰ ਕੀਤਾ ਗਿਆ ਆ ਤੇ ਵਧੀਆ ਹੀ ਸੁਚੱਜੇ ਢੰਗ ਨਾਲ ਇਹ ਤਿਆਰ ਕੀਤੀਆਂ ਗਈਆਂ ਨੇ ਤੇ ਗਾਡੀ ਤੇ ਰੰਗ ਬਹੁਤ ਹੀ ਵਧੀਆ। ਤੇ ਜਿਹੜੀਆਂ ਇਹਦੇ ਵਿੱਚ ਹਲਟਾਂ ਬਣਾਈਆਂ ਗਈਆਂ ਆ, ਉਹ ਸਟੀਲੀ ਹਲਟਾਂ ਆ। ਤੇ ਮੇਰਾ ਵੀਰ ਕੋਈ ਵੀ ਚਾਹਵਾਨ ਹੋਵੇ ਪੁਰਾਣੇ ਖੂਹ ਨੂੰ ਤਿਆਰ ਕਰਨ ਵਾਸਤੇ ਤੇ ONKAR Mechanical Works ਦਾ ਮੈਂ ਵੀਡੀਓ ਵਿੱਚ ਮੈਂਸ਼ਨ ਕਰਦਾ ਹਾਂ ਤੇ ਕੰਟੈਕਟ ਨੰਬਰ ਕਰਕੇ ਉਹਨਾਂ ਨਾਲ ਤੁਸੀਂ ਗੱਲ ਕਰ ਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।